ਪੱਕੇ ਕਿੱਥੋਂ
ਆਪਣਾ ਸੰਗਤ ਸਾਰਾ ਇਕੱਠੇ ਵਾਲਾ, ਆਪਣਾ ਇੱਕ ਟੈਂਕਰ ਵਾਲਾ। ਮਿੱਤਰੋ, ਕਿੱਦਾਂ? ਆਸ ਕਰਦਾ ਸਾਰੇ ਵਧੀਆ ਹੋਵੋਗੇ ਨਾ। ਜਿਵੇਂ ਕਿ ਤੁਹਾਨੂੰ ਪਤਾ ਸੀਗਾ, ਸਾਡੇ ਪਿੰਡ-ਉਗਾਣੀ ਸਾਹਿਬ ਦਾ ਲੰਗਰ ਹੈ 30, 31, 1 ਦਾ, ਉਹ ਆਪਾਂ ਚੇਂਜ ਕਰਤਾ। 30 ਤਰੀਕ ਨੂੰ ਪੰਜਾਬ ਬੰਦ ਦੀ ਅਪੀਲ ਹੋਈ ਸੀ, ਤਾਂ ਕਰਕੇ ਆਪਾਂ 31 1 2 ਦਾ ਕਰਤਾ। ਅੱਜ ਸਮਾਨ ਵਗੈਰਾ ਪਹੁੰਚਾਉਂਦੇ ਆ ਰੋਡ ਤੇ ਸਾਰਾ। ਟਰੈਕਟਰ ਵਗੈਰਾ 'ਚ, ਟਰਾਲੀਆਂ 'ਚ ਲੋਡ ਕਰ ਰਹੇ ਨੇ ਮੁੰਡੇ ਸਮਾਨ। ਦਿਖਾਉਂਦੇ ਆ ਤੁਹਾਨੂੰ ਵੀਡੀਓ। ਦੇਖੋ ਮਿੱਤਰੋ, ਰੋਡ ਤੇ 31 1 2 ਦਾ ਕਰਤਾ ਲੰਗਰ। ਨਵੇਂ ਸਾਲ ਤੇ ਦੋ ਆਪਾਂ ਨੇ ਦਿਨ ਲੈ ਲਏ ਵਿੱਚ। ਬਾਕੀ ਦੇਖੋ ਹੁਣ। ਹਾਂਜੀ, ਦੇਖੋ ਜੀ, ਆਪਣੇ ਲੱਗੇ ਵੇ ਚੋਬਰ ਤਿਆਰੀਆਂ ਕਰਨ, ਟਰੈਕਟਰਾਂ ਦੀ ਸਜਾਵਟ ਕਰਨ। ਝੰਡੇ ਲਾ ਰਹੇ ਆ ਜੀ ਟਰੈਕਟਰ ਤੇ। ਹਾਲੈਂਡ 3630 ਖੜਾ ਜੀ, ਜੌਂਡੀਅਰ 5310 ਮਿੱਤਰੋ, 855 ਖੜਿਆ, ਮਹਿੰਦਰਾ ਨੋਵੋ 755 ਖੜਿਆ, 5310 ਵੀਰੇ, ਕਾਲੇ ਇੰਜਣ ਵਾਲਾ ਕਹਿੰਦੇ ਆ ਜਿਹਨੂੰ। ਸਾਰੇ ਚੋਬਰ ਪਹੁੰਚ ਚੁੱਕੇ ਨੇ ਇੱਥੇ। ਬਾਕੀ ਆਪਣੇ ਜਿਹੜੇ ਰਹਿ ਗਏ ਚੋਬਰ ਪਿੱਛੇ, ਉਹ ਆ ਰਹੇ ਨੇ। ਇੱਥੋਂ ਤੁਰਾਂਗੇ ਇਕੱਠੇ ਸਾਰੇ। 3630 ਦੇ ਗੁੱਲੇ 'ਚ ਉਹ ਵੱਡਾ ਟੈਂਕਰ ਖੜਿਆ, ਇੱਕੋ ਪਿਆ ਨਹੀਂ, ਛੋਟਾ ਹੀ ਪਾਇਆ ਆਪਾਂ ਨੇ। ਬਾਕੀ ਰਹਿੰਦਾ ਸਮਾਨ ਆਪਾਂ ਇੱਕ ਇੱਕ ਦੋ ਦੋ ਪਿੱਛੇ ਉਹਦੇ ਜੋੜ ਕੇ ਲੈ ਚੱਲਾਂਗੇ। ਇੱਕ ਟਰੈਕਟਰ ਹੋਰ ਆਣਾ ਹਾਲੇ, 4x4 855, ਉਹੀ ਲੈ ਕੇ ਫਿਰ ਚੱਲਦੇ ਆ ਇੱਥੋਂ। ਚੋਬਰੋ, ਕਰੋ ਚੈੱਕ, 55 ਵਾਲਾ ਵੀ ਆ ਗਿਆ ਆਪਣਾ। ਤੁਰਦੇ ਹੁਣ ਇਕੱਠੇ ਹੋ ਕੇ, ਆ ਗਏ ਮੁੰਡੇ। ਬਾਕੀ ਰੋਡ ਤੇ ਜਾ ਕੇ ਉੱਥੇ ਮਾੜੀ ਮੋਟੀ ਉਹ ਕਰਨੀ ਹੈ ਤਿਆਰੀ ਜਾ ਕੇ। ਕੱਲ ਤੋਂ ਫਿਰ ਆਪਣਾ 31 1 2 ਦਾ ਲੰਗਰ ਸਟਾਰਟ ਆ ਮੇਰੇ ਵੀਰਿਓ। ਇਹ ਉਗਾਣੀ ਸਾਹਿਬ ਦਾ ਇਤਿਹਾਸਿਕ ਗੁਰਦੁਆਰਾ, ਪਾਤਸ਼ਾਹੀ ਨੌਵੀਂ ਤੇ ਦਸਵੀਂ ਦੀ ਚਰਨ ਛੋਹ ਪ੍ਰਾਪਤ ਹੈ। ਲੋ ਜੀ ਮਿੱਤਰੋ, ਖੜੇ ਨੇ ਚੋਬਰ। ਬਾਬਾ ਜੀ ਆ ਚੁੱਕੇ ਨੇ, ਅਰਦਾਸ ਕਰਦੇ ਨੇ, ਹੁਣ ਤੁਰਦੇ ਆਂ ਜੀ। ਰੇਡੀਓ ਸਿਸਟਮ ਆਪਣਾ, ਤੰਦੂਰ ਵਗੈਰਾ ਲੱਦ ਲਏ ਆਪਾਂ ਸਾਰੇ, ਕਰਦੇ ਆ ਸ਼ੁਰੂ ਮਿੱਤਰੋ। ਬੰਦਾ ਰਹਿ ਗਿਆ ਇੱਕ ਦੋ, ਉਹਨਾਂ ਨੂੰ ਬੁਲਾ ਕੇ। ਮਿੱਤਰੋ, ਤੁਰ ਪਏ ਗੁਰਦੁਆਰਾ ਸਾਹਿਬ ਤੋਂ। ਜੌਂਡੀਅਰ ਇੱਕ ਟੈਂਕਰ ਵਾਲਾ, ਆਪਣਾ ਇੱਕ ਟੈਂਕਰ ਵਾਲਾ। ਲੰਗਰ ਉਗਾਣੀ ਸਾਹਿਬ ਦਾ ਮੇਰੇ ਵੀਰੋ ਸ਼ੁਰੂ ਹੋਣ ਲੱਗਾ, ਚੈੱਕ ਕਰੋ। ਬਾਈ ਜੀ, ਟਰੈਕਟਰ ਟਰੈਕਟਰ ਕਰਤੇ ਚੋਬਰਾਂ ਨੇ। ਹਾਲੇ ਰੋਕੇ ਆ ਦੋ ਤਿੰਨ ਬਈ ਖਾਲੀ ਲੈ ਕੇ ਜਾਣ ਨਾਲੋਂ ਤਾਂ ਆਪਾਂ ਕੋਈ ਸਮਾਂ ਛੋਟੀ ਟਰਾਲੀ ਇੱਕ ਨੀਚੋਂ, ਫਿਰ ਥੱਲੇ ਦਾਲ ਸਬਜ਼ੀ ਬਣਦੀ ਰੋਡ ਤੇ ਲਿਆਉਣ ਵਾਸਤੇ ਵੀ ਉਹ ਲਿਫਟ ਵਾਲੀ ਟਰਾਲੀ ਪਾ ਕੇ ਛੋਟੀ ਉਹ ਵਾਲੀ ਲੈ ਕੇ ਆਵਾਂਗੇ ਇੱਕ ਪਿੱਛੇ। ਇੱਕ ਸੁਹਾਗਾ ਲੈ ਕੇ ਜਾਣਾ ਪੈਣਾ, ਥੋੜੀ ਜਿਹੀ ਸੈਟਿੰਗ ਕਰਨੀ ਪੈਣੀ, ਮੀਂਹ ਕਰਕੇ ਥੋੜੀ ਜਿਹੀ ਉਹ ਹੋ ਗਈ ਉੱਥੇ। ਦੋ ਟਰੈਕਟਰ ਆਪਾਂ ਨੂੰ ਉਹਦੇ ਵਾਸਤੇ ਲੈ ਕੇ ਜਾਣੇ ਪੈਣੇ।
ਬਾਕੀ ਚੱਲਦੇ ਆ ਬਾਈ ਜੀ ਰੋਡ ਤੇ। ਹੁਣ ਇੱਕ ਪਿੰਡ ਬਖਸ਼ੀ ਵਾਲਾ ਪੈਂਦਾ ਵਿੱਚ, ਉਹ ਟੱਪ ਕੇ ਉਹ ਤੋਂ ਬਾਅਦ ਰੋਡ ਤੇ ਹੈ, ਉਗਾਣਾ ਪਿੰਡ ਹੈ, ਉਹਦੇ ਵਾਸਤੇ ਆ। ਉੱਥੇ ਚੱਲੂਗਾ ਰੋਡ ਤੇ ਆਪਣਾ। ਜਸ਼ਨ ਰੈਸੀਡੈਂਸ ਆ ਥੋੜਾ ਜਿਹਾ ਆਪਣਾ ਰਾਜਪੁਰੇ ਤੋਂ ਸਰਹਿੰਦ ਰੋਡ ਤੇ, ਉਹਦੇ ਅੱਗੇ ਆ ਪੁਲ ਇੱਕ ਉੱਤਰ ਕੇ ਬਸ ਉਹਦੇ ਨਾਲ ਹੀ ਲੰਗਰ ਚੱਲਣਾ ਆਪਣਾ ਬਾਈ ਜੀ। ਜ਼ਰੂਰ ਦਰਸ਼ਨ ਦੇਣੇ ਆ, ਜੇ ਕੋਈ ਆਪਣਾ ਲਾਗ ਨੇੜੇ ਤੋਂ ਵੀਡੀਓ ਦੇਖੂਗਾ ਬਾਈ ਆਪਣਾ, ਜ਼ਰੂਰ ਪਹੁੰਚੋ ਬਾਈ ਜੀ। ਉਗਾਣੀ ਸਾਹਿਬ ਦਾ ਲੰਗਰ ਹੈ, 31/1/2 ਦਾ ਲੰਗਰ ਆ ਬਾਈ ਜੀ, 3 ਦਿਨ ਲੰਗਰ ਚੱਲਣਾ ਆਪਣਾ। ਭਰਾ ਨਾਲ ਦੇ ਪਿੰਡ ਆਪਾਂ ਨਿਕਲ ਚੁੱਕੇ ਆ ਬਾਹਰ, ਇੱਥੋਂ ਵਿੱਚ ਦੀ ਹੋ ਕੇ ਆ ਰਹੇ ਆ। ਆਪਣਾ ਸੰਗਤ ਸਾਰਾ ਇਕੱਠੀ ਆ ਸੰਗਤ ਉੱਪਰ। ਮਿੱਤਰੋ, ਪਹੁੰਚ ਚੁੱਕੇ ਆਪਾਂ ਲੰਗਰ ਤੇ। ਇੱਥੇ ਆਪਣੇ ਪਿੰਡ ਦਾ ਲੰਗਰ ਚੱਲਦਾ, ਮਤਲਬ ਥੱਲੇ ਪੱਕਦਾ ਪ੍ਰਸ਼ਾਦਾ, ਦਾਲ ਸਬਜ਼ੀ, ਇੱਥੇ ਖੜਦਾ ਸਾਰਾ।
ਨਿਊ ਹਾਲੈਂਡ ਵਾਲੇ ਤੇਲ ਨਹੀਂ ਨਾਪਦੇ।
ਪਹੁੰਚ ਚੁੱਕੇ ਨੇ ਚੋਬਰ ਆਪਣੇ ਸਾਰੇ ਮਿੱਤਰੋ, ਕਰੋ ਚੈੱਕ। ਇਹ ਆਪਾਂ ਨੇ ਸੈਟਿੰਗ ਕਰਨੀ ਹੈ ਥੋੜੀ ਜਿਹੀ ਸੁਹਾਗੇ ਨਾਲ। ਇਹ ਪਹਿਲਾਂ ਆਪਣੇ ਤੋਂ ਪਹਿਲਾਂ ਇੱਥੇ ਕਿਸੇ ਦਾ ਲੰਗਰ ਸੀਗਾ, ਉਹਨਾਂ ਦੇ ਟਰੈਕਟਰਾਂ ਨਾਲ ਪੈ ਗਿਆ ਇਹ ਚੱਕਰ। ਇਹਨੂੰ ਕਰਕੇ ਨਾ ਪੱਧਰਾ ਫਿਰ ਕਰਦੇ ਹਾਂ। ਹਿਸਾਬ ਲਾ ਲਾ। ਦੇਖੋ ਮਿੱਤਰੋ, ਇੱਥੇ ਆਪਣਾ ਪ੍ਰਸ਼ਾਦਾ, ਦਾਲ, ਸਬਜ਼ੀ ਸਭ ਕੁਝ ਇੱਥੇ ਬਣਨਾ। ਇਹ ਤਵੀਆਂ ਜੋਗੀਆਂ ਪੱਟੀਆਂ ਪੱਟੀਆਂ ਹੋਈਆਂ, ਪਹਿਲਾਂ ਲੰਗਰ ਹੋਇਆ ਇੱਥੇ ਕਿਸੇ ਪਿਲਖਣੀ ਦਾ, ਸ਼ਾਇਦ ਕਿਸੇ ਪਿੰਡ ਦਾ ਲੰਗਰ ਸੀਗਾ ਇੱਥੇ। ਲਾਈਟਾਂ ਵਗੈਰਾ ਆਪਾਂ ਹੁਣ ਆਪਣੀ ਸਪੀਡਿੰਗ ਆਪਣੇ ਹਿਸਾਬ ਤੇ ਸਾਰੀ ਬਾਟੇ ਤੇ ਕਰਨੀ ਆ। ਇੱਥੇ ਅਰੇਂਜਮੈਂਟ ਪੂਰਾ ਕਰਕੇ ਆਪਾਂ ਨੇ ਓਕੇ ਆ, ਟਰੈਕਟਰ ਥੱਲੇ ਤਾਰ ਕੇ ਪਹਿਲਾਂ ਇਹ ਕਰਕੇ ਸੈੱਟ ਨਾ, ਉਹ ਤੋਂ ਬਾਅਦ ਕਰਦੇ ਆ ਸ਼ੁਰੂ। ਮੁੰਡੇ ਚੋਬਰ ਕਹਿੰਦੇ ਖੜੇ ਨੇ ਹਲੇ ਤੱਕ ਮਿੱਤਰੋ। ਆਇਆ ਹੁਣ ਮਹਿੰਦਰਾ ਨੇ ਕੰਮ ਸਾਰਨਾ ਦਾ ਕੜਾਹ ਪਾ ਕੇ ਰਸਤਾ ਕਰਕੇ ਪੱਧਰ, ਫਿਰ ਤਾਰਦੇ ਆ ਟਰੈਕਟਰ ਥੱਲੇ। ਇਹਨਾਂ ਨੂੰ ਤਾਂ ਦਿਖਾਇਆ ਵਾ ਕਾਲੇ ਸਾਰਿਆਂ ਨੂੰ।
ਰਸਤਾ ਕਰਕੇ ਪੱਧਰ ਮਿੱਤਰੋ, ਫਿਰ ਜਾਏਂਗੇ ਥੱਲੇ। ਗਾਰਾ ਹੈ ਹਲੇ ਉਰੇ ਹੋਇਆ ਵਾ। ਥੋੜਾ ਟਰੈਕਟਰ ਨਾਲ ਸੈਟਿੰਗ ਹੋ ਗਈ। ਹਾਂਜੀ ਬਾਈ ਜੀ, ਹੋ ਗਿਆ ਆਪਣਾ ਸਿਸਟਮ ਸਾਰਾ, ਲੱਗ ਗਿਆ ਟੈਂਟ, ਓਕੇ ਰਿਪੋਰਟ ਹੋ ਗਿਆ ਕੰਮ। ਇਹ ਕਰ ਰਹੇ ਆ ਮੁੰਡੇ ਗ੍ਰਾਈਂਡ ਮਟੀਰੀਅਲ ਕੱਲ੍ਹ ਜੋਗਾ, ਮਿਰਚਾਂ, ਟਮਾਟਰ ਵਗੈਰਾ, ਗ੍ਰਾਈਂਡ ਵਾਲਾ ਸਮਾਨ, ਬਾਕੀ ਸਾਰਾ ਸਮਾਨ ਆ ਗਿਆ। ਬਾਕੀ ਹੁਣ ਕੱਲ੍ਹ ਨੂੰ ਮਿਲਦੇ ਆ ਮਿੱਤਰੋ ਤੁਹਾਨੂੰ। ਲੰਗਰ ਚੱਲੇਗਾ ਜਦੋਂ, ਉਸ ਟਾਈਮ ਦਿਖਾਉਂਦੇ ਤੁਹਾਨੂੰ। ਸਵੇਰੇ ਪਰੌਂਠੇ ਚੱਲਣੇ ਆ ਬਾਈ ਜੀ, ਫਿਰ ਦਿਨ ਚ ਸਬਜ਼ੀ ਮਿਕਸ ਵੈਜ ਚੱਲਣੀ ਆ, ਪ੍ਰਸ਼ਾਦਾ ਚੱਲਣ ਨਾਲ। ਬਾਕੀ ਦੇਖਦੇ ਆ ਕਿਆ ਸਲਾਹ ਬਣਦੀ ਹੈ ਟਾਈਮ ਤੇ।